ਸੋ ਆਓ ਫਿਰ ਸਵਾਗਤ ਕਰਦਾ ਮੈਂ ਗੁਰਪ੍ਰੀਤ ਖੈਰਾ ਸਾਹਿਬ ਦਾ। ਖੈਰਾ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਵੀ ਮੈਂ ਗੁਰਪ੍ਰੀਤ ਸਿੰਘ ਹੋਣਾਂ ਨਾਲ ਇੰਟਰਵਿਊ ਕੀਤੀ ਸੀਗੀ, ਜਿਹੜੇ ਕਿ ਬ੍ਰਿਟਿਸ਼ ਕੋਲੰਬੀਆ ਤੋਂ ਨੇ, ਤੇ ਸਵੇਰੇ ਗੁਰਪ੍ਰੀਤ ਪੁਰਬਾ ਜੀ ਆਉਂਦੇ ਨੇ ਤੇ ਹੁਣ ਗੁਰਪ੍ਰੀਤ ਖੈਰਾ ਜੀ। So Gurpreet is very common name ਹੈ ਜੀ।
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ ਜੀ ਤੁਸੀਂ।
ਤੇ ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨਾ ਹੀ ਚਾਹਾਂਗਾ ਤੁਹਾਡੇ ਨਾਲ ਤੇ ਜੋ ਲਿਬਰਲਸ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਟੈਂਪਰੇਰੀ ਫੋਰਨ ਵਰਕਰਸ ਨੂੰ ਰੋਕਣ ਦੀ, ਬੰਦ ਕਰਨ ਦੀ, ਇਹਦਾ ਕੀ ਇੰਪੈਕਟ ਪਵੇਗਾ? ਤੇ ਉਸ ਤੋਂ ਬਾਅਦ ਫਿਰ ਆਪਾਂ ਪੀਅਰ ਪੋਲੀਵਰ ਨੇ ਜੋ ਕੱਲ੍ਹ ਅਨਾਉਂਸਮੈਂਟਸ ਕੀਤੀਆਂ ਨੇ ਕਿ ਉਹਨਾਂ ਦੀ ਨੀਤੀ ਕੀ ਰਹੇਗੀ, ਕਿ ਉਹਦੇ ਤੇ ਆਪਾਂ ਨਜ਼ਰ ਮਾਰਾਂਗੇ। ਤੇ ਪਹਿਲਾਂ ਆਪਾਂ ਜੋ ਲਿਬਰਲਸ ਵੱਲੋਂ ਚੇਂਜਸ ਵੱਡੀ ਪੱਧਰ ਦੇ ਉੱਤੇ ਕੀਤੀਆਂ ਗਈਆਂ, ਉਹਦੇ ਤੇ ਤੁਹਾਡਾ ਕੀ ਓਪੀਨੀਅਨ ਹੈ?
ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਚੇਂਜਸ ਨਹੀਂ ਕਹੂੰਗਾ ਜੀ, ਇਹ ਚੇਂਜਸ ਨਹੀਂ ਹੈਗੀਆਂ। ਇਹ ਗੋਇੰਗ ਬੈਕ ਟੂ ਜੋ ਸਿਸਟਮ ਆਲਰੇਡੀ ਐਗਜ਼ਿਸਟ ਕਰਦਾ ਸੀ, ਆਪਾਂ ਉੱਥੇ ਵਾਪਸ ਗਏ ਹੈਗੇ ਆ।
ਹੂੰ ਹੂੰ
ਸੋ ਜਿਹੜੀਆਂ ਛੋਟਾਂ ਦਿੱਤੀਆਂ ਗਈਆਂ ਸੀ ਕੋਵਿਡ ਦੇ ਦੌਰਾਨ, ਜਿਹੜੀਆਂ ਕਿ ਅਨਰੀਜ਼ਨੇਬਲ ਸੀਗੀਆਂ, ਉਹ ਛੋਟਾਂ ਹੁਣ ਹਟਾ ਕੇ ਆਪਾਂ ਜੋ ਪਹਿਲਾਂ ਐਗਜ਼ਿਸਟਿੰਗ ਸਿਸਟਮ ਸੀ ਮਾਰਚ 2020 ਤੋਂ ਪਹਿਲਾਂ, ਆਪਾਂ ਟੈਕਨੀਕਲੀ ਉੱਥੇ ਚਲੇ ਗਏ ਹੈਗੇ ਆ।
ਹੂੰ
ਸੋ ਛੋਟਾਂ ਪਹਿਲਾਂ ਤਾਂ ਪੁਰਾਣਾ ਸਿਸਟਮ ਕੀ ਸੀ? ਆਟੋਮੈਟਿਕਲੀ ਲਿੰਕਡ ਸੀਗਾ ਕਿ ਜਦੋਂ 6% ਤੋਂ ਵੱਧ ਅਨਇੰਪਲੋਇਮੈਂਟ ਰੇਟ ਹੋ ਜਾਣਾ ਹੈਗਾ, ਉਸੇ ਸਮੇਂ ਜਿਹੜੀਆਂ ਲੋ ਵੇਜ LMIAs ਨੇ ਉਹ ਰਿਫਿਊਜ਼ ਟੂ ਪ੍ਰੋਸੈਸ ਹੋਊਗਾ, ਮਤਲਬ ਸਰਕਾਰ ਉਹਨਾਂ ਨੂੰ ਨਹੀਂ ਮੰਨੂਗੀ, ਉਹ LMIAs ਨਹੀਂ ਦਿੱਤੀਆਂ ਜਾਣਗੀਆਂ। ਇਹ ਛੋਟ ਦਿੱਤੀ ਗਈ ਕੋਵਿਡ ਦੇ ਦੌਰਾਨ ਕਿ ਚਾਹੇ ਕਿੰਨਾ ਹੀ ਅਨਇੰਪਲੋਇਮੈਂਟ ਰੇਟ ਹੋ ਜੇ, ਤਾਂ ਵੀ ਸਭ ਨੂੰ LMIA ਮਿਲ ਜਾਣਾ ਹੈਗਾ। ਤਾਂ ਹੀ ਇਹ LMIA ਨੂੰ ਏਦਾਂ ਮੰਨਿਆ ਜਾਣ ਲੱਗ ਗਿਆ ਕਿ ਇਹ ਤਾਂ ਇੱਕ ਆਮ ਜਿਹੀ ਚੀਜ਼ ਹੈ, ਸਭ ਨੂੰ ਹੀ ਮਿਲ ਜਾਣੀ ਹੈ। ਸੋ ਉਹ ਛੋਟ ਹੈ ਜਿਹੜੀ, ਉਹ ਛੋਟ ਨੂੰ ਹਟਾ ਕੇ ਫਿਰ ਦੁਬਾਰੇ ਆਪਾਂ ਪਹੁੰਚ ਗਏ ਹਾਂ ਜੋ ਪੁਰਾਣਾ ਸਿਸਟਮ ਐਗਜ਼ਿਸਟ ਕਰਦਾ ਸੀਗਾ, ਜਿਹੜਾ ਕਿ ਲਿੰਕ ਕੀਤਾ ਗਿਆ ਸੀ, ਕੰਜ਼ਰਵੇਟਿਵਸ ਨੇ ਲਿੰਕ ਕੀਤਾ ਸੀ ਇਹ ਕਿ ਜਦੋਂ ਹੀ 6% ਤੋਂ ਵੱਧ ਅਨਇੰਪਲੋਇਮੈਂਟ ਰੇਟ ਵਧੂਗਾ ਤਾਂ ਲੋ ਵੇਜ ਜਿਹੜੀਆਂ LMIAs ਨਹੀਂ ਮਿਲਣਗੀਆਂ।
ਹੂੰ
ਸੋ ਉਹ ਵਾਪਸ ਚਲੇ ਗਏ ਆਪਾਂ।
ਹੂੰ ਹੂੰ
ਸੋ ਉਹ ਕੋਈ ਚੇਂਜ ਨਹੀਂ ਹੈਗਾ, ਉਹ ਛੋਟ ਹਟਾਈ ਗਈ ਹੈ। ਦੂਜੀ ਜਿਹੜੀ ਸੀਗੀ ਕਿ 10% ਤੋਂ ਵੱਧ ਆਪਾਂ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ ਲੋ ਵੇਜ ਦੇ ਉੱਤੇ, ਉਹ ਕਿਸੇ ਆਰਗੇਨਾਈਜੇਸ਼ਨ 'ਚ ਨਹੀਂ ਰੱਖ ਸਕਦੇ।
ਓਕੇ।
90% ਜਿਹੜੇ ਪਰਮਨੈਂਟ ਰੈਜ਼ੀਡੈਂਟ ਸਿਟੀਜ਼ਨ ਹੋਣੇ ਚਾਹੀਦੇ ਨੇ, 10% ਤੋਂ ਵੱਧ ਨਹੀਂ ਰੱਖ ਸਕਦੇ। ਉਹ ਵੀ ਛੋਟ ਹਟਾ ਦਿੱਤੀ ਕਿ 30% ਤੱਕ ਤੁਸੀਂ ਰੱਖ ਸਕਦੇ ਹੋ ਕੋਵਿਡ ਦੇ ਦੌਰਾਨ।
ਹੂੰ ਹੂੰ
ਸੋ ਉਹਨੂੰ ਥੋੜਾ ਸਮਾਂ ਘਟਾ ਕੇ 20% ਕਰਤਾ, ਹੁਣ ਉਹਨੂੰ ਫੇਰ ਮੋੜ ਕੇ ਦੁਬਾਰੇ 10% ਲੈ ਗਏ। ਸੋ ਟੈਕਨੀਕਲੀ ਉਹ ਚੇਂਜ ਨਹੀਂ ਹੈਗੀ ਹੈ, ਉਹ ਫੇਰ ਦੁਬਾਰੇ ਪੁਰਾਣੇ ਸਿਸਟਮ ਤੇ ਜਾਣਾ ਹੀ ਹੈਗਾ, ਜਿਹੜੀ ਕਿ ਅਨਰੀਜ਼ਨੇਬਲ ਛੋਟ ਦਿੱਤੀ ਗਈ ਸੀ। ਇਸ ਤੋਂ ਬਾਅਦ ਜਿਹੜਾ ਲੋ ਵੇਜ ਵਰਕਰਸ ਨੂੰ ਵਰਕ ਪਰਮਿਟ ਮਿਲਦਾ ਸੀ, ਉਹਦੀ ਲੈਂਥ 1 ਸਾਲ ਹੁੰਦੀ ਸੀ।
ਤੇ ਉਹਨੂੰ ਵੀ ਵਧਾ ਕੇ ਅਨਰੀਜ਼ਨੇਬਲੀ 2 ਸਾਲ ਕਰ ਦਿੱਤਾ ਗਿਆ। ਜਦੋਂ 2 ਸਾਲ ਕਰ ਦਿੱਤਾ ਗਿਆ ਤੇ ਫਿਰ ਉਹ ਜ਼ਿਆਦਾ ਲੋਕ ਇਕੱਠੇ ਹੋ ਗਏ ਜੀ, ਉਹਨੂੰ ਫਿਰ ਮੋੜ ਕੇ ਹੁਣ ਦੁਬਾਰਾ 1 ਸਾਲ ਤੇ ਜੋ ਪੁਰਾਣਾ ਸਿਸਟਮ ਐਗਜ਼ਿਸਟ ਕਰਦਾ ਸੀ ਉਹ ਤੇ ਲੈ ਗਏ। ਐਂਡ ਮੋਸਟ ਇੰਪੋਰਟੈਂਟ ਜਿਹੜਾ ਗੱਲ ਸੀਗਾ ਕਿ ਜਿਹੜੀਆਂ LMIA 6 ਮਹੀਨੇ ਲਈ ਦਿੱਤੀ ਜਾਂਦੀ ਸੀ ਕਿ 6 ਮਹੀਨੇ ਦੇ ਵਿੱਚ ਵਿੱਚ ਤੁਸੀਂ ਵਰਕਰ ਲੱਭਣਾ ਹੈ, ਉਹਨੂੰ 18 ਮਹੀਨੇ ਕਰ ਦਿੱਤਾ ਗਿਆ। ਸੋ 18 ਮਹੀਨੇ ਦੇ ਵਿੱਚ ਤੁਸੀਂ ਇੱਕ ਵਰਕਰ ਲੱਭਿਆ, ਉਹ ਫੇਲ ਹੋ ਗਿਆ, ਤੁਸੀਂ ਹੋਰ ਹਾਇਰ ਕਰ ਲਿਆ, ਸੋ ਉਹਦੇ ਨਾਲ ਵੀ ਨੰਬਰ ਹੈ ਜਿਹੜਾ ਵੱਧਦਾ ਗਿਆ। ਸੋ ਉਹ ਵੀ ਛੋਟ ਹਟਾਤੀ। ਸੋ ਟੈਕਨੀਕਲੀ ਇਹ ਕੋਈ ਚੇਂਜਸ ਨਹੀਂ ਆਪਾਂ ਕਹਿ ਸਕਦੇ। ਆਪਾਂ ਇਹ ਕਹਿ ਸਕਦੇ ਹਾਂ ਜੋ ਇਹਨਾਂ ਨੇ ਅਨਰੀਜ਼ਨੇਬਲ ਛੋਟਾਂ ਦਿੱਤੀਆਂ ਸੀ, ਉਹ ਛੋਟਾਂ ਹੁਣ ਹਟਾ ਕੇ ਜੋ ਪੁਰਾਣਾ ਸਿਸਟਮ ਹੈਗਾ 2019 ਚ ਐਗਜ਼ਿਸਟ ਕਰਦਾ ਸੀ, ਆਪਾਂ ਉੱਥੇ ਪਹੁੰਚ ਗਏ ਹੋਏ ਹਾਂ।
ਜੀ, ਸੋ ਅਨਰੀਜ਼ਨੇਬਲ ਛੋਟਾਂ ਜੋ ਦਿੱਤੀਆਂ ਗਈਆਂ ਸੀ, ਇਸੇ ਗੱਲ ਨੂੰ ਥੋੜਾ ਜਿਹਾ ਹੋਰ ਪੀਅਰ ਪੋਲੀਵਰ ਨੇ ਅੱਗੇ ਤੋਰਿਆ ਤੇ ਕੱਲ ਉਹਨਾਂ ਨੇ ਕਿਹਾ ਕਿ ਲਿਬਰਲਸ ਨੇ ਸਾਡਾ ਇੰਮੀਗਰੇਸ਼ਨ ਸਿਸਟਮ ਡਿਸਟਰੋਏ ਕਰ ਦਿੱਤਾ। What's your opinion on his statement?
ਜਿਵੇਂ ਮੈਂ ਪਹਿਲਾਂ ਵੀ ਆਖਿਆ ਜੀ, ਇਹ ਸਾਰੀਆਂ ਛੋਟਾਂ ਅਨਰੀਜ਼ਨੇਬਲ ਸੀਗੀਆਂ। ਇੱਕ ਹੋਰ ਜਿਹੜੀ ਅਨਰੀਜ਼ਨੇਬਲ ਛੋਟ ਸੀਗੀ ਜਿਹਦੇ ਤੇ ਹਾਲੇ ਤੱਕ ਕੋਈ ਵਿਚਾਰ ਨਹੀਂ ਕੀਤਾ ਗਿਆ, ਉਹ ਸੀਗੀ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਿੱਤੇ ਗਏ ਸੀਗੇ, ਐਕਸਟੈਂਡ ਕਰ ਦਿੱਤੇ ਗਏ। ਸੋ ਟੈਕਨੀਕਲੀ 2020 ਤੋਂ ਬਾਅਦ ਕੋਈ ਵੀ ਇੰਡੀਵਿਜੂਅਲ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਸੀ, ਉਹਦਾ ਪਰਮਿਟ ਕਦੇ ਐਕਸਪਾਇਰ ਹੀ ਨਹੀਂ ਹੋਇਆ ਅੱਜ ਤੱਕ। ਸੋ ਅਨਰੀਜ਼ਨੇਬਲ ਕਿਵੇਂ ਆ, ਪਹਿਲਾਂ ਮੈਂ ਉਹ ਐਕਸਪਲੇਨ ਕਰਦਾ ਤੁਹਾਨੂੰ। ਕੋਈ ਇੰਡੀਵਿਜੂਅਲ ਹੈ ਜਿਹੜਾ ਉਹ 2015 ਚ ਪੜ੍ਹਾਈ ਕਰਨ ਆਇਆ, 2 ਸਾਲ ਉਹਨੇ ਪੜ੍ਹਾਈ ਕੀਤੀ, 17 ਚ ਉਹਦੀ ਪੜ੍ਹਾਈ ਖਤਮ ਹੋਈ, 2017 ਤੋਂ ਲੈ ਕੇ 3 ਸਾਲ ਦਾ ਉਹਨੂੰ ਪਰਮਿਟ 2020 ਤੱਕ ਮਿਲਿਆ, ਤੇ ਉਸ ਤੋਂ ਬਾਅਦ ਕੋਵਿਡ ਆ ਜਾਂਦਾ ਹੈ। ਇਹ ਕਹਿ ਕੇ ਕਿ ਕੋਵਿਡ ਦਾ ਅਸਰ ਨਾ ਹੋਵੇ ਤੇ ਉਹਦਾ ਪਰਮਿਟ ਐਕਸਟੈਂਡ ਕਰ ਦਿੱਤਾ ਜਾਂਦਾ। ਹੁਣ ਉਹਦੇ ਤੇ ਕੋਵਿਡ ਦਾ ਕਿੰਨਾ ਅਸਰ ਹੋਇਆ ਸੀ ਜੀ? ਉਹ ਤਾਂ 17 ਤੋਂ ਲੈ ਕੇ 20 ਤੱਕ ਆਪਣਾ ਪਰਮਿਟ ਇੰਜੋਏ ਕਰ ਚੁੱਕਿਆ ਹੈਗਾ। ਉਸ ਤੋਂ ਬਾਅਦ ਲਗਾਤਾਰ ਸਭ ਲੋਕਾਂ ਦੇ ਪਰਮਿਟ ਜਿਹੜੇ ਵੱਧਦੇ ਗਏ। ਸੋ ਟੈਕਨੀਕਲੀ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਸਾਈਕਲ ਬਣਿਆ ਹੋਇਆ ਸੀਗਾ ਜਿੱਥੇ ਕਿ ਕੁਝ ਲੋਕ ਪੜ੍ਹਨ ਲਈ ਆਉਂਦੇ ਸੀ, ਉਹਨਾਂ ਚੋਂ ਵਰਕ ਪਰਮਿਟ ਮਿਲਦਾ ਸੀ, ਉਹ ਵਰਕ ਪਰਮਿਟ ਖਤਮ ਹੁੰਦਾ ਸੀ, ਕੁਝ ਪੱਕੇ ਹੋ ਜਾਂਦੇ ਸੀ, ਕੁਝ ਵਾਪਸ ਚਲੇ ਜਾਂਦੇ ਸੀ। ਪਰ ਇਹੋ ਜਿਹਾ ਇੱਕ ਅਨਰੀਜ਼ਨੇਬਲ ਤੁਸੀਂ ਐਕਸਟੈਂਸ਼ਨ ਦੇਣਾ ਸ਼ੁਰੂ ਕਰਤਾ ਜਿਹਦੇ ਨਾਲ ਲੋਕ ਕਦੇ ਵਾਪਸ ਗਏ ਹੀ ਨਹੀਂ। ਸੋ ਹਰ ਸਾਲ ਜਿੰਨੇ ਆਉਂਦੇ ਸੀਗੇ ਉਹ ਪਰਮਿਟ ਐਕਸਟੈਂਡ ਹੋ ਜਾਂਦਾ ਸੀ, ਨਵਿਆਂ ਨੂੰ ਪਰਮਿਟ ਮਿਲ ਜਾਂਦਾ ਸੀ, ਕੋਈ ਬਾਹਰ ਤਾਂ ਜਾ ਹੀ ਨਹੀਂ ਰਿਹਾ ਸੀਗਾ। ਹੁਣ ਉਹ ਅਨਰੀਜ਼ਨੇਬਲ ਕਿਉਂ ਹੈ? ਕਿਉਂਕਿ ਕੋਵਿਡ ਤਾਂ ਖਤਮ ਹੋਏ ਨੂੰ ਕਿੰਨਾ ਚਿਰ ਹੋ ਗਿਆ, ਪਰਮਿਟ ਤੁਸੀਂ ਐਕਸਟੈਂਡ ਕਰਤੇ ਆ ਲੋਕਾਂ ਦੇ 31 ਦਸੰਬਰ 2024 ਤੱਕ। ਉਵੇਂ ਜਿਵੇਂ ਜਿਹੜਾ ਵਿਜ਼ਿਟਰਸ ਨੂੰ ਵਰਕ ਪਰਮਿਟ ਦੇਣ ਵਾਲੀ ਗੱਲ ਸੀਗੀ, ਉਹ ਗੱਲ ਸੀਗੀ ਕੋਵਿਡ ਦੇ ਦੌਰਾਨ। ਸੋ ਇਹ ਖਤਮ ਹੋ ਰਹੀ ਸੀ ਪਬਲਿਕ ਪਾਲਿਸੀ 28 ਫਰਵਰੀ 2023 ਨੂੰ।
ਪਰ ਫਿਰ ਅਨਰੀਜ਼ਨੇਬਲ ਐਕਸਟੈਂਸ਼ਨ ਦੇ ਕੇ ਇਹਨੂੰ 28 ਫਰਵਰੀ 2025 ਕਰ ਦਿੱਤਾ ਗਿਆ। ਹੁਣ ਅਚਾਨਕ ਸੋਚਿਆ ਨਹੀਂ ਨਹੀਂ, ਇਹ ਤਾਂ ਗਲਤ ਹੋ ਗਿਆ, ਸੋ ਪਬਲਿਕ ਪਾਲਿਸੀ ਨੂੰ ਖਤਮ ਕਰ ਦਿੱਤਾ। ਸੋ ਇਹ ਜਿਹੜੀਆਂ ਵੀ ਇਹ ਅਨਰੀਜ਼ਨੇਬਲ ਐਕਸਟੈਂਸ਼ਨਸ ਹੋਈਆਂ ਜਾਂ ਅਨਰੀਜ਼ਨੇਬਲ ਛੋਟਾਂ ਦਿੱਤੀਆਂ, ਉਹਨਾਂ ਨੇ ਹੀ ਜਿਹੜਾ ਇਹ ਇੱਕ ਸਸਟੇਨੇਬਲ ਸਿਸਟਮ ਸੀ ਉਹਨੂੰ ਅਨਸਸਟੇਨੇਬਲ ਬਣਾਤਾ। ਹੁਣ ਗਰੇਵਾਲ ਸਾਹਿਬ, ਜੇ ਇਹਨੂੰ ਵਿਗੜਨ ਨੂੰ 4 ਜਾਂ 5 ਸਾਲ ਦਾ ਸਮਾਂ ਲੱਗਿਆ, ਇਹਨੂੰ ਸੁਧਰਨ ਨੂੰ ਵੀ ਹੁਣ 4 ਜਾਂ 5 ਸਾਲ ਦਾ ਸਮਾਂ ਲੱਗੂਗਾ।
ਜੀ
ਉਹਦਾ ਰੀਜ਼ਨ ਕੀ ਹੈਗਾ ਕਿ ਜਿਹੜੇ ਲੋਕਾਂ ਦੇ ਤੁਸੀਂ ਪਰਮਿਟ ਐਕਸਟੈਂਡ ਕਰਤੇ ਹੈਗੇ ਨੇ, ਉਹ ਹੁਣ 31 ਦਸੰਬਰ 2024 ਨੂੰ ਖਤਮ ਹੋ ਜਾਣਗੇ। ਉਹ ਤੋਂ ਬਾਅਦ ਜਿਹੜੇ ਉਹ ਚੋਂ ਬਾਅਦ ਮਿਲੇ ਨੇ, ਉਹ ਵੀ ਖਤਮ ਹੋਣੇ ਸ਼ੁਰੂ ਹੋ ਜਾਣਗੇ। ਹੁਣ ਸਰਕਾਰ ਕੋਲੇ ਕੋਈ ਇਹੋ ਜਿਹਾ ਇਨਫੋਰਸਮੈਂਟ ਦਾ ਸਿਸਟਮ ਨਹੀਂ ਹੈਗਾ ਕਿ ਜਿੱਥੇ ਜਿਹਦਾ ਪਰਮਿਟ ਹੋ ਗਿਆ, ਜਦੋਂ ਵੋਲੰਟਰੀਲੀ ਛੱਡ ਕੇ ਜਾ ਰਿਹਾ ਦੇਸ਼ ਨੂੰ ਤਾਂ ਉਹ ਠੀਕ ਹੈ, ਅਦਰਵਾਈਜ਼ ਇਹਨਾਂ ਕੋਲੇ ਕੋਈ ਸਿਸਟਮ ਨਹੀਂ ਕਿ ਇਨਫੋਰਸ ਕਰਨ ਕਿ ਤੇਰਾ ਪਰਮਿਟ ਖਤਮ ਹੋ ਗਿਆ, ਤੂੰ ਵਾਪਸ ਜਾ। ਇਹੋ ਜਿਹਾ ਕੋਈ ਸਿਸਟਮ ਹੀ ਨਹੀਂ ਐਗਜ਼ਿਸਟ ਕਰਦਾ। ਸੋ ਉਹਦੇ ਨਾਲ ਕੀ ਹੈ ਕਿ ਜਿਹੜਾ ਤਾਂ ਵੋਲੰਟਰੀਲੀ ਛੱਡ ਕੇ ਚਲਿਆ ਜਾਊਗਾ ਤਾਂ ਠੀਕ ਹੈ, ਜਿਹੜਾ ਛੱਡ ਕੇ ਨਹੀਂ ਜਾਊਗਾ ਉਹਨੂੰ ਵਾਪਸ ਭੇਜਣ ਲਈ ਕੀ ਕਰਿਆ ਜਾ ਰਿਹਾ? ਕਿਉਂਕਿ ਇਕੱਠ ਤਾਂ ਆਪਾਂ ਬਹੁਤ ਜ਼ਿਆਦਾ ਕਰ ਲਿਆ, ਕਿਉਂਕਿ ਆਪਾਂ ਐਕਸਟੈਂਸ਼ਨਸ ਦੇਤੀਆਂ, ਆਪਾਂ ਅਨਸਸਟੇਨੇਬਲ ਪਾਲਿਸੀਜ਼ ਬਣਾ ਲਈਆਂ। ਹੁਣ ਦੂਜੀ ਜਿਹੜੀ ਇਹਦੇ ਨਾਲ ਨਾਲ ਗੱਲ ਹੈਗੀ ਹੈ ਕਿ ਨਵੇਂ ਆਉਣ ਵਾਲੇ ਲੋਕਾਂ ਦੇ ਉੱਤੇ ਹੁਣ ਤੁਸੀਂ ਦੇਖੋਗੇ ਕਿ ਜਦੋਂ ਇਹ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੇ, ਉਹ ਜਿਹੜਾ ਲਾਇਸੈਂਸਿੰਗ ਪ੍ਰੋਗਰਾਮ ਦੇ ਤਹਿਤ ਪ੍ਰਾਈਵੇਟ ਕਾਲਜਸ ਨੂੰ ਮਿਲਦੇ ਸੀ, ਉਹ ਜਿਹੜਾ ਹੁਣ ਸੈਪਟੈਂਬਰ ਸੈਸ਼ਨ ਸ਼ੁਰੂ ਹੋ ਰਿਹਾ ਤੋਂ ਬਾਅਦ ਨਹੀਂ ਮਿਲਣਗੇ। ਜਦੋਂ ਨਹੀਂ ਮਿਲਣਗੇ ਤਾਂ ਲੋਕਾਂ 'ਚ ਡਿਸਕਰੇਜਮੈਂਟ ਹੋਗੀ ਕਿ ਮੈਨੂੰ ਕੀ ਪੜ੍ਹਨ ਦਾ ਫਾਇਦਾ, ਮੈਨੂੰ ਵਰਕ ਪਰਮਿਟ ਤਾਂ ਮਿਲ ਨਹੀਂ ਰਿਹਾ। ਸੋ ਉੱਥੇ ਉਹ ਐਡਮਿਸ਼ਨਸ ਆਟੋਮੈਟਿਕਲੀ ਘਟਣੀਆਂ ਸ਼ੁਰੂ ਹੋ ਜਾਣਗੀਆਂ। ਪਰ ਜਿਹੜੇ ਲੋਕ ਆਲਰੇਡੀ ਪੜ੍ਹ ਰਹੇ ਨੇ 15 ਮਈ ਤੋਂ ਪਹਿਲਾਂ, ਉਹਨਾਂ ਦੇ ਤਾਂ ਪੜ੍ਹਾਈ ਅਗਲੇ ਸਾਲ ਜਾ ਕੇ ਖਤਮ ਹੋਣੀ ਹੈ, ਸੋ ਉਹ ਸਟਿਲ ਹਾਲੇ ਐਗਜ਼ਿਸਟ ਕਰੂਗਾ। ਸੋ ਉਹ 2 ਸਾਲ ਲੱਗਣਗੇ ਉਹਨੂੰ ਅੱਗੇ ਜਾ ਕੇ ਸੁਧਰਨ ਨੂੰ। ਸੋ ਇੱਕ ਅਨਇੰਟੈਂਡਡ ਕਨਸੀਕੁਐਂਸਸ ਸੀਗੀਆਂ ਜਿਹੜੀਆਂ, ਉਹਨਾਂ ਤੇ ਵਿਚਾਰ ਨਹੀਂ ਕਰਿਆ, ਪਰ ਅਨਰੀਜ਼ਨੇਬਲ ਪਾਲਿਸੀਜ਼ ਸਰਕਾਰ ਹੈ ਜਿਹੜੀ ਉਹ ਬਣਾਉਂਦੀ ਗਈ ਜੀ।
ਨਾਨ ਪਰਮਾਨੈਂਟ ਰੈਜ਼ੀਡੈਂਟ ਦੀ ਜਿਹੜੀ ਪਾਪੂਲੇਸ਼ਨ ਹੈ, ਪਿਛਲੇ 3 ਸਾਲ ਦੇ ਵਿੱਚ ਸਰਕਾਰੀ ਅੰਕੜਿਆਂ ਦੇ ਅਨੁਸਾਰ ਡਬਲ ਹੋਈ ਹੈ, ਜਿਹੜੀ ਕਿ 1.3 ਮਿਲੀਅਨ ਤੋਂ ਵੱਧ ਕੇ 2.8 ਮਿਲੀਅਨ, ਭਾਵ 28 ਲੱਖ ਦੇ ਕਰੀਬ ਚਲੀ ਗਈ। ਲੇਕਿਨ ਇਹ ਅੰਕੜਿਆਂ ਦੇ ਵਿੱਚ ਜਿਹੜੇ ਵਿਜ਼ਟਰ ਆ ਕੇ ਉਹਨਾਂ ਨੇ ਆਪਣੇ ਵਰਕ ਪਰਮਿਟ ਲਏ ਨੇ ਤੇ ਜਾਂ ਫਿਰ ਜਿਹੜੇ ਸਪਾਊਸਸ ਆਏ ਨੇ, ਹੋਰ ਆਏ ਨੇ, ਉਹਨਾਂ ਨੇ ਵਰਕ ਪਰਮਿਟ ਲਏ ਨੇ, ਤੇ ਉਹਨਾਂ ਦੇ ਅੰਕੜੇ ਜਿਹੜੇ ਇਦੋਂ ਕਿਤੇ ਵੱਧ ਨੇ। ਤੇ ਤੁਸੀਂ ਇਸ ਦੇ ਉੱਤੇ ਥੋੜਾ ਜਿਹਾ ਚਾਨਣਾ ਪਾਉਣਾ ਚਾਹੋਗੇ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਨਾਨ ਪਰਮਾਨੈਂਟ ਰੈਜ਼ੀਡੈਂਟ ਦੀ ਕਿੰਨੀ ਕੁ ਪਾਪੂਲੇਸ਼ਨ ਹੈ ਤੇ ਉਹ ਸਾਡੀ ਜੌਬ ਮਾਰਕੀਟ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰ ਰਹੇ ਨੇ?
ਜਿਹੜਾ 2.8 ਮਿਲੀਅਨ ਦਾ ਨੰਬਰ ਹੈਗਾ ਗਰੇਵਾਲ ਸਾਹਿਬ, ਇਹ ਉਹ ਨੰਬਰ ਹੈ ਜਿਹਨੂੰ ਸਰਕਾਰ ਨੇ ਪਰਮਿਟ ਦਿੱਤਾ ਤੇ ਉਹ ਪਰਮਿਟ ਵੈਲਿਡ ਹੈ, ਪਰ ਇਹ ਉਹ ਨੰਬਰ ਨਹੀਂ ਹੈਗਾ ਜਿਹਦਾ ਪਰਮਿਟ ਐਕਸਪਾਇਰ ਹੋ ਗਿਆ ਤੇ ਦੇਸ਼ ਛੱਡ ਕੇ ਨਹੀਂ ਗਿਆ, ਕਿਉਂਕਿ ਜਿਹੜੇ ਨੰਬਰਸ ਨੇ ਇਹ ਸਿਰਫ ਇਸ ਗੱਲ ਤੇ ਬਿਲੀਵ ਕਰਕੇ ਲਏ ਜਾਂਦੇ ਨੇ ਕਿ ਜਿਹਦਾ ਪਰਮਿਟ ਖਤਮ ਹੋ ਗਿਆ ਉਹ ਦੇਸ਼ ਛੱਡ ਕੇ ਚਲਿਆ ਗਿਆ ਉਸ ਤੋਂ ਬਾਅਦ।
ਹਾਂ ਹੂੰ
ਪਰ ਬਹੁਤੇ ਕੇਸਿਸ ਦੇ ਵਿੱਚ ਤਾਂ ਇਹ ਹੁੰਦਾ ਨਹੀਂ ਹੈਗਾ ਕਿ ਜਿੱਥੇ ਬੰਦੇ ਦਾ ਪਰਮਿਟ ਖਤਮ ਹੋਇਆ ਉਹ ਵੋਲੰਟਰੀਲੀ ਆਪੇ ਛੱਡ ਕੇ ਚਲਿਆ ਗਿਆ ਹੋਵੇ, ਤੇ ਉਹ ਹੋਰ ਰਾਹ ਅਪਣਾਉਣੇ ਸ਼ੁਰੂ ਕਰ ਦਿੰਦਾ, ਉਹ ਰੈਫਿਊਜੀ ਕਲੇਮ ਕਰਦਾ ਹੈ ਜਾਂ ਉਹ ਇਲੀਗਲੀ ਰਹਿਣਾ ਸ਼ੁਰੂ ਕਰ ਦਿੰਦਾ ਹੈ।
ਹੂੰ ਹੂੰ
ਸੋ ਜੇ ਆਪਾਂ ਇਹਨੂੰ ਇੱਕ ਰੈਸ਼ਨਲ ਦੇ ਨਾਲ ਜੋੜ ਕੇ ਦੇਖੀਏ ਤਾਂ 2.8 ਮਿਲੀਅਨ ਨੰਬਰ ਨਹੀਂ ਹੈਗਾ, ਕਰੀਬਨ ਕਰੀਬਨ 4 ਮਿਲੀਅਨ ਦੇ ਨੇੜੇ ਤੇੜੇ ਨੰਬਰ ਹੋਣਾ ਚਾਹੀਦਾ, ਜਿਹੜਾ ਕਿ 10% ਆਫ the population ਹੈ। ਸਰਕਾਰ ਖੁਦ ਮੰਨਦੀ ਹੈ ਕਿ 6 6.5% ਹੈ ਜਿਹੜਾ ਉਹ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਨੇ, ਪਰ ਜੋ ਰੀਜ਼ਨੇਬਲ ਨੰਬਰ ਨੇ, ਜੋ ਰੈਸ਼ਨਲ ਨੰਬਰ ਨੇ, ਉਹ ਕਰੀਬਨ ਕਰੀਬਨ 10% ਆਫ ਪੋਪੂਲੇਸ਼ਨ ਇਸ ਵੇਲੇ ਹੈਗਾ।
ਯਾਨੀ ਸਾਡੀ ਕੈਨੇਡਾ ਦੀ ਪਾਪੂਲੇਸ਼ਨ ਦੇ ਵਿੱਚ ਸਾਡੇ ਆਸ-ਪਾਸ ਹਰੇਕ 10ਵਾਂ ਬੰਦਾ ਆ ਜਿਹੜਾ ਉਹ ਨਾਨ ਪਰਮਾਨੈਂਟ ਰੈਜ਼ੀਡੈਂਟ ਹੈ ਤੇ ਉਹ ਕੰਮ ਦੀ ਤਲਾਸ਼ ਦੇ ਵਿੱਚ ਹੈ ਤੇ ਉਹ ਜੌਬ ਮਾਰਕੀਟ ਦੇ ਵਿੱਚ ਲਗਾਤਾਰ ਭਾਲ ਦੇ ਵਿੱਚ ਹੈ।
ਇਹਨਾਂ ਨੂੰ ਇੱਕ
ਐਵਰੀ 10th person ਇਨ ਸਾਡੇ ਵਿੱਚੋਂ।
ਬਿਲਕੁਲ ਕਹਿਣਾ ਗਲਤ ਨਹੀਂ ਹੋਊਗਾ ਜੀ, ਬਿਲਕੁਲ ਕਹਿਣਾ ਗਲਤ ਨਹੀਂ ਹੋਊਗਾ
ਓਕੇ, ਆਪਣੇ ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਆ, ਉਸ ਤੋਂ ਬਾਅਦ ਆਪਾਂ ਵਾਪਸ ਆਉਂਦੇ ਆ ਤੇ ਉਸ ਤੋਂ ਬਾਅਦ ਜੋ ਪੀਅਰ ਪੋਲੀਵਰ ਨੇ ਗੱਲ ਕੀਤੀ ਆ ਕਿ ਜਿਹੜੇ ਇੰਮੀਗਰੇਸ਼ਨ ਹੈ, ਮੈਂ ਉਸ ਨੂੰ ਟਾਈ ਅਪ ਕਰਨਾ ਹੈ ਕਿ ਕਿੰਨੇ ਘਰ ਬਣ ਰਹੇ ਨੇ, ਉਸ ਦੇ ਨਾਲ ਕਿੰਨਾ ਸਾਡਾ ਹੈਲਥ ਸਿਸਟਮ ਅਫੋਰਡ ਕਰ ਸਕਦਾ ਹੈ, ਉਸ ਦੇ ਨਾਲ ਕਿੰਨੀ ਸਾਡੀ ਟਰਾਂਸਪੋਰਟੇਸ਼ਨ ਉਸ ਨੂੰ ਅਫੋਰਡ ਕਰ ਸਕਦੀ ਹੈ।
ਜੀ।
ਇਹਦੇ ਤੇ ਮੈਂ ਥੋੜਾ ਜਿਹਾ ਗੱਲ ਕਰਾਂਗਾ ਜੋ ਕੱਲ ਪੀਅਰ ਪੋਲੀਵਰ ਨੇ ਇਹ ਕਿਹਾ ਕਿ ਅਸੀਂ ਕੱਟ ਕਰਾਂਗੇ, ਉਹਦੇ ਤੇ ਤੁਸੀਂ ਥੋੜਾ ਚਾਨਣਾ ਪਾਉਣਾ, ਲੇਕਿਨ ਉਸ ਤੋਂ ਪਹਿਲਾਂ ਸਾਜਨਦੀਪ ਕੁਝ ਸੰਦੇਸ਼ ਲੈਣੇ ਚਾਹਾਂਗਾ। ਅਸੀਂ ਇਸ ਵਿਸ਼ੇ ਨੂੰ ਥੋੜਾ ਅੱਗੇ ਤੋਰਾਂਗੇ। ਸੋ CMHC ਦੀ ਰਿਪੋਰਟ ਆ ਜਿਹੜੀ Canadian Mortgage and Housing Corporation, ਕਿ ਰਫਲੀ ਜੁਲਾਈ ਦੇ ਵਿੱਚ 2,55,000 ਘਰ ਬਣਨੇ ਸ਼ੁਰੂ ਹੋਏ ਨੇ ਤੇ ਨਾਲ ਦੀ ਨਾਲ ਜਿਹੜੀ ਫੈਡਰਲ ਗਵਰਨਮੈਂਟ ਹੈ ਉਹਨੇ ਗੱਲ ਕੀਤੀ ਹੈ ਕਿ 4,85,000 ਪਰਮਾਨੈਂਟ ਰੈਜ਼ੀਡੈਂਟ ਇਸ ਸਾਲ ਤੇ ਫਿਰ 5 ਲੱਖ ਈਚ ਈਅਰ 25 ਦੇ ਵਿੱਚ ਤੇ 5 ਲੱਖ 26 ਦੇ ਵਿੱਚ ਅਸੀਂ ਇੱਥੇ ਉਹਨਾਂ ਨੂੰ ਇਮੀਗ੍ਰੇਸ਼ਨ ਦੇਣੀ ਹੈ। ਪਰ ਪੀਅਰ ਪੋਲੀਵਰ ਦਾ ਕਹਿਣਾ ਹੈ ਕਿ ਜਿਹੜੇ ਕੰਜ਼ਰਵੇਟਿਵ ਨੇ ਉਹ ਇਹ ਚੀਜ਼ ਨੂੰ future Conservative government would tie the country's population growth rate to the level that is below the number of the new homes built and would also consider such factors as access to the healthcare and jobs. ਤਿੰਨ ਗੱਲਾਂ ਕੀਤੀਆਂ ਨੇ। ਸੋ ਖਹਿਰਾ ਸਾਹਿਬ, ਕੀ ਇਹ ਪੋਸੀਬਲ ਹੈ ਔਰ ਇਹਦੇ ਨਾਲ ਕੀ ਇੰਪੈਕਟ ਪਵੇਗਾ ਕਿ ਜੇਕਰ ਇਸ ਇਮੀਗ੍ਰੇਸ਼ਨ ਨੂੰ ਜਿੰਨੇ ਨਵੇਂ ਘਰ ਬਣਦੇ ਨੇ ਤੇ ਹੈਲਥ ਐਕਸੈਸ ਦੇ ਨਾਲ ਦੀ ਨਾਲ ਜੌਬ ਫੈਕਟਰਸ ਦੇ ਨਾਲ ਰਿਲੇਟ ਕਰਕੇ ਕੰਜ਼ਰਵੇਟਿਵ ਆਪਣੀ ਪਾਲਿਸੀ ਬਣਾਉਂਦੇ ਨੇ?
ਗਰੇਵਾਲ ਸਾਹਿਬ, ਇਸ ਸਿਸਟਮ ਆਲਰੇਡੀ ਇਨ ਪਲੇਸ ਹੈਗਾ। ਜੋ ਲੀਗਲ ਮੈਂਡੇਟ ਹੈ ਇੰਮੀਗਰੇਸ਼ਨ ਰੈਫਿਊਜੀ ਪ੍ਰੋਟੈਕਸ਼ਨ ਐਕਟ ਦਾ, ਉਹ ਸੈਕਸ਼ਨ 3 ਦੇ ਵਿੱਚ ਉਹਦੇ ਆਬਜੈਕਟਿਵਸ ਵੈਰੀ ਕਲੀਅਰਲੀ ਲਿਸਟਡ ਹੈਗੇ ਨੇ ਤੇ ਉਹ ਜਿਹੜੇ ਆਬਜੈਕਟਿਵਸ ਨੇ, ਉਹਨਾਂ ਆਬਜੈਕਟਿਵਸ ਨੂੰ ਦੀ ਪਾਲਣਾ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਹੈ। ਸੋ ਉਹਦੇ ਚ ਡਿਫਰੈਂਟ ਆਬਜੈਕਟਿਵਸ ਨੇ, ਜਿਵੇਂ ਫੈਮਿਲੀ ਰੀਯੂਨੀਫਿਕੇਸ਼ਨ ਹੋ ਗਿਆ, ਕੈਨੇਡਾ ਦੀ ਇਕਨੋਮਿਕ ਗਰੋਥ ਹੋ ਗਈ, ਕਮਿਟਮੈਂਟ ਟੂ UNHCR ਹੋ ਗਿਆ, ਹਿਊਮੈਨਿਟੇਰੀਅਨ ਕੰਪੈਸ਼ਨੇਟ ਗਰਾਊਂਡਸ ਹੋ ਗਏ। ਸੋ ਉਹ ਕਲੀਅਰਲੀ A to H ਤੱਕ ਉਹ ਸਾਰੇ ਗਰਾਊਂਡਸ ਲਿਸਟਡ ਹੈਗੇ ਨੇ। ਤੇ ਜੋ ਮੈਂਡੇਟ ਹੈਗਾ ਕਾਨੂੰਨ ਦਾ, ਉਹ ਇਹ ਹੈਗਾ ਕਿ 1% ਪੋਪੂਲੇਸ਼ਨ ਜੋ ਕੈਨੇਡਾ ਦੀ ਹੈਗੀ ਹੈ, ਉਹ ਨਵੇਂ ਇਮੀਗ੍ਰੈਂਟਸ ਆਉਣੇ ਜ਼ਰੂਰੀ ਨੇ, ਤਾਂ ਹੀ ਆਪਾਂ ਇਕਨੋਮਿਕ ਗਰੋਥ ਤੇ ਆਪਣੀ commitment to UNHCR, humanitarian compassion ਨੂੰ ਪੂਰਾ ਕਰ ਸਕਾਂਗੇ। ਉਹਦੇ ਵਿੱਚ ਅੱਗੇ ਫਿਰ ਸਬ ਕੈਟਾਗਰੀਜ਼ ਡਿਵਾਈਡ ਕੀਤੀਆਂ ਹੋਈਆਂ ਨੇ। ਇਹ ਸਿਸਟਮ ਹੁਣ ਤੱਕ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੀਗਾ। ਜੇ ਆਪਾਂ ਪਿੱਛੇ ਸਟੈਟਿਸਟਿਕਸ ਤੇ ਝਾਤ ਮਾਰੀਏ ਤੇ ਜਦੋਂ ਆਪਾਂ 25 ਮਿਲੀਅਨ ਪੋਪੂਲੇਸ਼ਨ ਸੀ, ਉਦੋਂ 2.5 ਲੱਖ ਇਮੀਗ੍ਰੈਂਟ ਆਉਂਦੇ ਸੀ, ਬਿਲਕੁਲ 1% ਸੀਗਾ ਜੀ ਉਹ। ਉਹ ਤੋਂ ਬਾਅਦ ਆਪਾਂ 30 ਮਿਲੀਅਨ ਹੋ ਗਏ ਤੇ 3 ਲੱਖ ਆਉਣੇ ਸ਼ੁਰੂ ਹੋ ਗਿਆ, ਉਹ 1% ਸੀ। ਫਿਰ ਹੁਣ ਆਪਾਂ ਇਸ ਵੇਲੇ 42 ਮਿਲੀਅਨ ਹੈਗੇ ਆ, ਸੋ ਟੈਕਨੀਕਲੀ ਆਪਾਂ ਨੂੰ 4,20,000 ਇਮੀਗ੍ਰੈਂਟ ਜਿਹੜੇ ਚਾਹੀਦੇ ਹੈਗੇ ਨੇ। ਹੁਣ ਜਿਹੜਾ ਇਹ ਨੰਬਰ ਵਧਾਤਾ 5 ਲੱਖ, 4,85,000, ਇੱਥੇ ਸਰਕਾਰ ਥੋੜਾ ਜਿਹਾ ਐਕਸਪਲੇਨ ਕਰਨ ਦੇ ਵਿੱਚ ਕਮੀ ਚ ਰਹੀ ਹੈ। ਉਹ ਕਿਉਂ ਕਮੀ ਚ ਰਹੀ ਹੈ? ਜਦੋਂ ਕੋਵਿਡ ਆਇਆ ਤਾਂ ਉਸ ਸਾਲ ਜਿਹੜੀ ਇਮੀਗ੍ਰੇਸ਼ਨ ਹੋਈ, ਉਹ ਸਿਰਫ 1,80,000 ਹੋਈ, ਸੋ ਜਿਹੜਾ ਕਿ ਅੱਧੇ ਪਰਸੈਂਟ ਤੋਂ ਵੀ ਘੱਟ ਸੀਗਾ। ਸੋ ਟੈਕਨੀਕਲੀ 1% ਹੋਣਾ ਚਾਹੀਦਾ ਸੀ। ਹੁਣ ਜਿਹੜਾ ਘੱਟ ਨੰਬਰ ਰਹਿ ਗਏ, ਉਹ ਅੱਗੇ ਜਾ ਕੇ ਹਰ ਸਾਲ ਥੋੜੇ ਥੋੜੇ ਵਧਾ ਕੇ 1% ਤੋਂ ਪੂਰੇ ਕਰਨੇ ਸੀਗੇ ਜੀ ਉਹ। ਪਰ ਉਹ ਜਿਹੜੀ 1% ਹੈ, ਉਹ ਕਿਉਂ ਜ਼ਰੂਰੀ ਹੈ? ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਹੈ, ਕੈਨੇਡਾ ਦਾ ਜਿਹੜਾ ਬਰਥ ਰੇਟ ਹੈ, ਉਹ ਬਹੁਤ ਲੋ ਹੈਗਾ ਜੀ, ਜਿਹੜਾ 1.2% ਹੈ, 1.2 ਹੈਗਾ। 1.2 ਦਾ ਮਤਲਬ ਜੇ ਇੱਕ ਕਪਲ ਹੈ ਜਿਹੜਾ ਉਹ ਦੋ ਬੱਚੇ ਪੈਦਾ ਕਰਦਾ ਹੈ ਤਾਂ 19 ਉਹ ਪਾਪੂਲੇਸ਼ਨ ਰਹਿੰਦੀ ਹੈ। ਜੇ ਤਿੰਨ ਬੱਚੇ ਪੈਦਾ ਕਰਦਾ ਤਾਂ ਪਾਪੂਲੇਸ਼ਨ ਵੱਧਦੀ ਹੈ। ਜੇ 1.2 ਬੱਚੇ ਪੈਦਾ ਕਰ ਰਹੇ ਨੇ ਤਾਂ ਪਾਪੂਲੇਸ਼ਨ ਤਾਂ ਐਕਚੁਅਲੀ ਘਟ ਰਹੀ ਹੈ ਜੀ, ਵੱਧ ਤਾਂ ਰਹੀ ਨਹੀਂ। ਤੇ 97% ਜਿਹੜਾ ਪਾਪੂਲੇਸ਼ਨ ਚ ਵਾਧਾ ਹੋਇਆ ਹੈ, ਉਹ ਸਿਰਫ ਇਮੀਗ੍ਰੇਸ਼ਨ ਕਰਕੇ ਹੋਇਆ, ਮਤਲਬ 3% ਹੀ ਜਿਹੜੇ ਬੱਚੇ ਜੰਮੇ ਨੇ ਉਹਦੇ ਕਰਕੇ ਵਾਧਾ ਹੋਇਆ। ਸੋ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਹੁਣ ਉਹਨੂੰ ਇਹ ਬਹੁਤ ਅਨਸਸਟੇਨੇਬਲ ਜਿਹੜੀ ਗੱਲ ਹੈਗੀ ਹੈ ਕਿ ਮੈਂ ਉਹਨੂੰ ਲਿੰਕ ਕਰੂੰਗਾ ਹਾਊਸਿੰਗ ਦੇ ਨਾਲ, ਉਹ ਇੱਕ ਫੈਕਟਰ ਹੋ ਸਕਦਾ, ਪਰ ਜਿਹੜਾ ਦੂਜਾ ਫੈਕਟਰ ਹੈ, ਜੇ ਸਟੈਟਿਸਟਿਕਸ ਦੇ ਨਾਲ ਦੇਖੀਏ ਤਾਂ ਜਾਂ 1917 ਦੇ ਵਿੱਚੋਂ ਇੱਕ ਰਿਟਾਇਰੀ ਪਿੱਛੇ 7 ਕੰਮ ਕਰਨ ਵਾਲੇ ਲੋਕ ਹੁੰਦੇ ਸੀਗੇ। ਇਹ ਥੋੜਾ ਥੋੜਾ ਘਟਦਾ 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 ਇਸ ਵੇਲੇ ਆ ਗਿਆ ਕਿ ਇੱਕ ਰਿਟਾਇਰੀ ਪਿੱਛੇ 3 ਬੰਦੇ ਹੋ ਗਏ। ਹੁਣ ਇਸ ਵੇਲੇ ਇੱਕ ਰਿਟਾਇਰੀ ਪਿੱਛੇ 2 ਬੰਦੇ ਕੰਮ ਕਰਨ ਵਾਲੇ ਹੋ ਗਏ। ਜੇ ਐਵੇਂ ਸਿਸਟਮ ਐਗਜ਼ਿਸਟ ਕਰਦਾ ਰਿਹਾ ਜੋ ਏਜਿੰਗ ਪੋਪੂਲੇਸ਼ਨ ਦੇ ਹਿਸਾਬ ਨਾਲ, 2030 ਦੇ ਵਿੱਚ ਇੱਕ ਰਿਟਾਇਰੀ ਪਿੱਛੇ ਇੱਕ ਕੰਮ ਕਰਨ ਵਾਲਾ ਬੰਦਾ ਹੋਊਗਾ। ਸੋ ਉਹਦੇ ਨਾਲ ਜਿਹੜਾ ਵਜ਼ਨ ਹੈਗਾ, ਚਾਹੇ ਟੈਕਸ ਬਰਡਨ ਹੈਗਾ, ਚਾਹੇ ਉਹ ਹੈਲਥ ਸਿਸਟਮ ਦੇ ਉੱਤੇ ਬਰਡਨ ਹੈ, ਉਹ ਦਿਨ ਬ ਦਿਨ ਵੱਧ ਜਾਣਾ ਹੈਗਾ। ਜਿਹੜਾ ਕੰਟਰੋਲ ਕਰਨ ਦੀ ਜ਼ਰੂਰਤ ਹੈਗੀ ਹੈ, ਉਹ ਟੈਂਪਰੇਰੀ ਰੈਜ਼ੀਡੈਂਸ ਜਿਹੜੇ ਹੈਗੇ ਨੇ, ਉਹਨਾਂ ਨੂੰ ਕੰਟਰੋਲ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਉਹਦਾ ਕੀ ਰੀਜ਼ਨ ਹੈ? ਜਿਵੇਂ ਅਨਸਸਟੇਨੇਬਲ ਜਿਹੜੀ ਗਰੋਥ ਹੋਈ ਹੈ ਨੰਬਰ ਆਫ ਟੈਂਪਰੇਰੀ ਰੈਜ਼ੀਡੈਂਸ ਦੇ ਵਿੱਚੋਂ, ਉਹ ਪ੍ਰੋਬਲਮੈਟਿਕ ਗੱਲ ਹੈਗੀ ਹੈ। ਜਿਵੇਂ ਮੈਂ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ, ਪੜ੍ਹ ਰਿਹਾ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਇੰਟਰਨੈਸ਼ਨਲ ਸਕੂਲ ਸਟੂਡੈਂਟਸ ਆਉਂਦੇ ਨੇ, ਉਹਨਾਂ ਨੂੰ ਲਿੰਕ ਕਰਿਆ ਜਾਵੇ ਐਵੀਡੈਂਸ ਹੈ ਹੋਵੇ ਕਿ ਜਿੱਥੇ ਰੈਜ਼ੀਡੈਂਸ ਅਵੇਲੇਬਲ ਹੈ। ਉਹ ਬਿਲਕੁਲ ਸਹੀ ਫੈਕਟਰ ਹੈ, ਉਹ ਹੋਣਾ ਹੀ ਉਦਾਂ ਚਾਹੀਦਾ ਜੀ। ਜੇ ਸਕੂਲ ਇਹ ਪ੍ਰੂਵ ਕਰਦਾ ਕਿ ਮੇਰੇ ਕੋਲ ਇੰਨੇ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਨੇ, ਇਹਨਾਂ ਨੂੰ ਮੇਰੇ ਕੋਲ ਇੰਨੀ ਹਾਊਸਿੰਗ ਦੇਣ ਨੂੰ ਹੈਗੀ ਹੈ, ਬਿਲਕੁਲ ਉਹਨਾਂ ਨੂੰ ਬੁਲਾਇਆ ਜਾਵੇ। ਪਰ ਜੇ ਸਕੂਲ ਉਹਨਾਂ ਸਟੂਡੈਂਟਸ ਦੇ ਉੱਤੇ ਇਕਨੋਮਿਕ ਫਾਇਦਾ ਲੈ ਰਿਹਾ ਹੈ ਤੇ ਪਰ ਉਹ ਕੈਨੇਡੀਅਨਸ ਨੂੰ ਉਹਦਾ ਬਰਡਨ ਵੀ ਕਰਨਾ ਪੈ ਰਿਹਾ, ਉਹ ਠੀਕ ਨਹੀਂ ਹੈਗੀ। ਉਹਦੇ ਨਾਲ ਮੈਂ ਅਗਰੀ ਕਰਦਾ ਕਿ ਉਹ ਬਿਲਕੁਲ ਉੱਦਾਂ ਹੋਣਾ ਚਾਹੀਦਾ। ਜੇ ਸਕੂਲ ਪ੍ਰੂਵ ਕਰਦਾ ਉਹਦੇ ਕੋਲ ਰੈਜ਼ੀਡੈਂਸ ਹੈਗੀ ਹੈ, ਤਾਂ ਹੀ ਉਹਨੂੰ ਇੰਟਰਨੈਸ਼ਨਲ ਸਟੂਡੈਂਟਸ ਨੂੰ ਬੁਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਤੇ ਦੂਜੇ ਪਾਸੇ ਜਿਹੜੀਆਂ ਲੋ ਵੇਜ ਪੋਜੀਸ਼ਨਸ ਨੇ, ਇਹ ਲੋ ਵੇਜ ਪੋਜੀਸ਼ਨਸ ਨੂੰ ਸਿਰਫ ਉਹਨਾਂ ਸੈਕਟਰਸ ਦੇ ਵਿੱਚ ਰੱਖਿਆ ਜਾਵੇ ਜਿਹੜੇ ਸੈਕਟਰਸ ਦੇ ਵਿੱਚੋਂ ਕੈਨੇਡੀਅਨ ਸਿਟੀਜ਼ਨਸ ਜਾਂ ਪਰਮਨੈਂਟ ਰੈਜ਼ੀਡੈਂਟਸ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ, ਜਿਵੇਂ ਐਗਰੀਕਲਚਰ ਸੀਜ਼ਨਲ ਵਰਕ ਹੋ ਗਿਆ ਜੀ, ਫਿਸ਼ਰੀਜ਼ ਸੀਜ਼ਨਲ ਵਰਕ ਹੋ ਗਿਆ ਜਾਂ ਕੰਸਟਰਕਸ਼ਨ ਦਾ ਸੀਜ਼ਨਲ ਵਰਕ ਹੋ ਗਿਆ, ਉੱਥੇ ਤੱਕ ਤਾਂ ਠੀਕ ਹੈ। ਪਰ ਜੇ ਤੁਸੀਂ ਉਹ ਇਹੋ ਜਿਹੀ ਪਾਲਿਸੀਜ਼ ਬਣਾਉਂਦੇ ਹੋ ਕਿ ਜਿੱਥੇ ਟੈਂਪਰੇਰੀ ਰੈਜ਼ੀਡੈਂਟਸ ਵੀ ਪਰਮਨੈਂਟ ਰੈਜ਼ੀਡੈਂਟਸ ਸਿਟੀਜ਼ਨਸ ਨਾਲ ਕੰਪੀਟ ਕਰਦੇ ਨੇ, ਉਹ ਸਸਟੇਨੇਬਲ ਨਹੀਂ ਹੈਗਾ। ਉਹ ਆਪਾਂ ਆਲਰੇਡੀ ਐਗਜ਼ਾਮਪਲ ਪਿੱਛੇ ਦੇਖ ਚੁੱਕੇ ਹਾਂ ਕਿ ਜਿਹੜੇ ਜਿਹੜੇ ਤਰੀਕੇ ਨਾਲ ਟੈਂਪਰੇਰੀ ਰੈਜ਼ੀਡੈਂਟਸ ਦਾ ਕੰਪੀਟੀਸ਼ਨ ਜੌਬ ਮਾਰਕੀਟ 'ਚ ਵਧਿਆ ਪਰਮਨੈਂਟ ਰੈਜ਼ੀਡੈਂਟਸ ਤੇ ਸਿਟੀਜ਼ਨਸ ਦੇ ਨਾਲ।
ਜੀ ਖੈਰਾ ਸਾਹਿਬ, ਸਾਡੇ ਇੱਕ ਦੋਸਤ ਨੇ, ਉਹਨਾਂ ਨੇ ਟੈਕਸਟ ਮੈਸੇਜ ਕੀਤਾ ਕਿ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਇੱਕ ਰਿਟਾਇਰੀ ਪਿੱਛੇ ਤਿੰਨ ਪਰਸਨ ਕੰਮ ਕਰਨ ਵਾਲੇ ਨੇ, ਤਾਂ ਇਹਨੂੰ ਥੋੜਾ ਜਿਹਾ ਉਹ ਮਿਸਅੰਡਰਸਟੂਡ ਕਰ ਗਏ ਕਿ ਫੇਰ ਕਿਉਂ ਨਹੀਂ ਜੌਬ ਮਿਲਦੀ। ਦੇਖੋ, ਇਹ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਇੱਕ ਰਿਟਾਇਰੀ ਪਿੱਛੇ ਜੇ ਇੱਕ ਬੰਦਾ ਰਿਟਾਇਰ ਹੁੰਦਾ ਤੇ ਤਿੰਨ ਬੰਦੇ, ਜਿੰਨੀ ਰਿਟਾਇਰਮੈਂਟ ਵਾਲੀ ਸਾਡੀ ਓਲਡ ਏਜ ਪਾਪੂਲੇਸ਼ਨ ਹੈ, ਉਹਦਾ ਟੇਕ ਕੇਅਰ ਕਰਨ ਦੇ ਲਈ ਕਿੰਨੇ ਲੋਕ ਕੰਮ ਕਰਦੇ ਨੇ ਤੇ ਉਹਨਾਂ ਤੇ ਕਿੰਨਾ ਟੈਕਸ ਦਾ ਬਰਡਨ ਪੈਣਾ ਆ। ਜਿੰਨੀ ਇਹ ਰੇਸ਼ੋ ਘੱਟ ਹੋਵੇਗੀ ਤੇ ਇੱਕ ਬੰਦਾ ਓਲਡ ਏਜ ਦੇ ਵਿੱਚ ਆ, ਇੱਕ ਬੰਦਾ ਕੰਮ ਕਰਨ ਵਾਲਾ, ਤੇ ਜਿਹੜਾ ਬੰਦਾ ਕੰਮ ਕਰਨ ਵਾਲਾ ਉਹਦਾ ਟੈਕਸ ਓਨਾ ਹੀ ਵੱਧ ਹੋਵੇਗਾ ਆਪਣੇ ਓਲਡ ਏਜ ਵਾਲੇ ਲੋਕਾਂ ਦਾ ਟੇਕ ਕੇਅਰ ਕਰਨ ਦੇ ਲਈ।
ਬਿਲਕੁਲ ਸਹੀ,
It's not related to the job, it's related to the tax system ਕਿ ਤੁਸੀਂ ਤੁਹਾਡੀ ਪਾਪੂਲੇਸ਼ਨ ਕਿੰਨੀ ਆ, ਉਹਦੇ ਚ ਰਿਟਾਇਰ ਲੋਕ ਕਿੰਨੇ ਹੋ ਗਏ, ਜਿਨ੍ਹਾਂ ਦੀ ਹੈਲਥ ਕੇਅਰ, ਜਿਨ੍ਹਾਂ ਦੇ ਰਹਿਣ ਸਹਿਣ ਤੇ ਜਿਨ੍ਹਾਂ ਦੇ ਹੋਰ ਖਰਚੇ ਨੇ, ਉਹ ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਨੇ ਦੇਣੇ ਹੁੰਦੇ ਨੇ, ਜਿਹੜੇ ਕੰਮ ਕਰਦੇ ਨੇ ਉਹਨਾਂ ਦੇ ਉੱਤੇ ਟੈਕਸ ਲੱਗਦਾ। It's not related to the job market, it's related to the ਕਿ ਤੁਹਾਨੂੰ ਮੈਨੇਜ ਕਿੱਦਾਂ ਕਰਨੀ ਹੈ ਆਪਣੀ ਪਾਪੂਲੇਸ਼ਨ। ਆਪਣੇ ਉਹ ਸੀਨੀਅਰ ਲੋਕ ਨੇ ਜਿਹੜੇ ਆ, ਹੁਣ ਸੀਨੀਅਰ ਆਪਣੇ ਬੈਠੇ ਨੇ ਜਿਹੜੇ ਹਰੇਕ ਥਾਂ ਕਹਿੰਦੇ ਨੇ ਕਿ ਸਾਨੂੰ ਪੈਨਸ਼ਨ ਆਉਣੀ ਚਾਹੀਦੀ। ਉਹ ਜੇ ਉਹਨਾਂ ਨੂੰ ਪੈਨਸ਼ਨ ਆਉਣੀ ਹੈ ਤਾਂ ਸਾਡੇ ਤੇ ਟੈਕਸ ਵੀ ਲੱਗਣਾ ਆ। ਕੱਲ੍ਹ ਨੂੰ ਅਸੀਂ ਰਿਟਾਇਰ ਹੋਣਾ, ਜੇ ਸਾਨੂੰ ਪੈਨਸ਼ਨ ਆਉਣੀ ਹੈ ਤਾਂ ਜਿਹੜੇ ਗਾਂਹ ਕੰਮ ਕਰਨ ਵਾਲੇ ਆ ਉਹਨਾਂ ਤੇ ਟੈਕਸ ਵੀ ਲੱਗਣਾ। So that's what he said. Wrap up ਕਰ ਦਿਓ ਖੈਰਾ ਸਾਹਿਬ ਆਪਣੀ ਗੱਲਬਾਤ ਨੂੰ ਤੇ thank you so much for your time.
ਬਹੁਤ ਬਹੁਤ ਸ਼ੁਕਰੀਆ ਅਗਰਵਾਲ ਸਾਹਿਬ। ਤੇ ਇਹ ਜਿਹੜਾ ਆਪਾਂ ਜਿਹੜੇ ਚੇਂਜਸ ਹੋ ਰਹੀਆਂ ਨੇ ਨਾ, ਇਹ ਜਿੰਨੀ ਛੇਤੀ ਹੋ ਜਾਣ ਜੀ, ਜੋ ਆਪਾਂ ਵਾਪਸ ਪ੍ਰੀ ਪੈਂਡੇਮਿਕ ਤੇ ਚਲੇ ਜਾਈਏ ਤਾਂ ਉਨਾ ਹੀ ਬਿਹਤਰ ਹੋਊਗਾ ਜੀ।
ਹੂੰ ਹੂੰ ਜੀ, alright, thank you so much, ਧੰਨਵਾਦ ਔਰ।